ਜਿਹੜੇ ਕਿੰਤੂ ਪਰੰਤੂ ਕਰਨ ਵਾਲਿਆਂ ਨੇ ਕਿੰਤੂ ਬੰਦ ਹੋ ਜਾਏਗਾ, ਕਿਉਂਕਿ ਉਹਨਾਂ ਨੂੰ ਸੰਨਿਆਸ ਨੇ, ਉਹਨਾਂ ਝੂਠ ਦੀ PhD ਕੀਤੀ, ਉਹਨਾਂ ਝੂਠ ਹੀ ਮਾਰਨਾ। ਅਸੀਂ ਤੇ ਜਿਹੜੇ ਧਰਮ ਦੇ ਕੰਮ ਕਰਨੇ ਆ ਨਾ, ਉਹ ਬੜੇ ਵਧੀਆ ਤੇ ਢੰਗ ਤਰੀਕੇ ਨਾਲ ਕਰਦੇ ਰਹਾਂਗੇ ਤੇ ਕਰਨੇ ਨੇ।
ਕੀ ਕਹਿਣਾ ਚਾਹੋਗੇ, ਜਿਹੜੇ ਚੋਣ ਜਾਬਤਾ ਦੇ ਵਿੱਚ ਇਹ ਸਹੁੰ ਚੁੱਕੀ ਜਾ ਸਕਦੀ ਸੀ?
ਸਾਡਾ ਚੋਣ ਜਾਬਤਾ ਉਦੋਂ ਲੱਗਦਾ ਜਦੋਂ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਦਾ ਜਾਂ ਸ਼੍ਰੋਮਣੀ ਕਮੇਟੀ ਦਾ ਇਲੈਕਸ਼ਨ ਹੋਵੇ।
ਪ੍ਰਧਾਨ ਜਿਵੇਂ ਪਹਿਲਾਂ ਕਰਮਜੀਤ ਸਿੰਘ ਮਹੰਤ ਨੂੰ ਚੁਣਿਆ ਗਿਆ, ਤਾਂ ਉਸ ਤੋਂ ਬਾਅਦ ਵਿਵਾਦਾਂ 'ਚ ਹਰਿਆਣਾ ਕਮੇਟੀ ਰਹੀ ਹੈ, ਪਰ ਹੁਣ ਜਦੋਂ ਤੋਂ ਤੁਹਾਨੂੰ ਚੁਣਿਆ, ਕੀ ਕਹਿਣਾ ਚਾਹੋਗੇ, ਪ੍ਰਬੰਧਾਂ ਦੇ ਵਿੱਚ ਕਿੰਨਾ ਕੁ ਸੁਧਾਰ ਆਏਗਾ, ਕਿਵੇਂ ਪ੍ਰਬੰਧ ਜਿਹੜੇ ਉਹ ਚਲਾਏ ਜਾਣਗੇ?
ਸਰਾਵਾਂ ਅਸੀਂ ਬਣਵਾ ਰਹੇ ਹਾਂ, ਪ੍ਰਬੰਧ ਅਸਾਂ ਸ਼ੁਰੂ ਕੀਤੇ ਨੇ, ਕੋਈ ਬਾਬੇ ਤੇ ਨਹੀਂ ਬਣਾ ਰਹੇ।
ਦਰਸ਼ਕੋ, ਤੁਸੀਂ ਦੇਖ ਰਹੇ ਹੋ Rozana Spokesman TV ਤੇ ਮੈਂ ਹਰਜੀਤ ਕੌਰ। ਜਿੱਥੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰੀਏ, 18 ਮਹੀਨਿਆਂ ਦਾ ਕਾਰਜਕਾਲ ਪੂਰਾ ਹੋਣ ਤੋਂ ਬਾਅਦ ਦੁਬਾਰਾ ਇੱਕ ਐਡਹੌਕ 41 ਮੈਂਬਰੀ ਕਮੇਟੀ ਬਣਾ ਦਿੱਤੀ ਗਈ ਆ। ਤਾਂ ਹੁਣ ਜਿੱਥੇ ਸਹੁੰ ਚੁੱਕਣ ਤੋਂ ਬਾਅਦ ਪ੍ਰਧਾਨ ਭੁਪਿੰਦਰ ਸਿੰਘ ਜੀ ਅਸੰਧ ਐਲਾਨੇ ਗਏ ਨੇ, ਗੱਲਬਾਤ ਵੀ ਕਰਾਂਗੇ ਉਹਨਾਂ ਦੇ ਨਾਲ, ਕਿਉਂਕਿ ਕਿਤੇ ਨਾ ਕਿਤੇ ਸਿੱਖ ਸੰਗਤ ਦੀ ਮੰਗ ਸੀ ਕਿ ਚੋਣਾਂ ਦੇ ਆਧਾਰ ਤੇ ਹੀ ਜਿਹੜੀ ਕਮੇਟੀ ਉਹ ਚੁਣੀ ਜਾਣੀ ਚਾਹੀਦੀ ਹੈ, ਪਰ ਇੱਥੇ ਵੀ ਸਹੁੰ ਚੁੱਕਣ ਤੋਂ ਬਾਅਦ ਪ੍ਰਧਾਨ ਜਿਹੜੇ ਦੁਬਾਰਾ ਚੁਣ ਲਏ ਗਏ ਨੇ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੁਪਿੰਦਰ ਸਿੰਘ ਜੀ, ਦੁਬਾਰਾ ਪ੍ਰਧਾਨ ਚੁਣੇ ਜਾਂਦੇ ਕਿਵੇਂ ਦਾ ਮਹਿਸੂਸ ਹੋ ਰਿਹਾ ਹੈ? ਕੀ ਕਹਿਣਾ ਚਾਹੋਗੇ, ਦੁਬਾਰਾ ਵੀ ਤੁਹਾਨੂੰ ਹੁਣ ਜਿਹੜਾ ਪ੍ਰਧਾਨ ਚੁਣੇ ਗਏ?
ਮੈਨੂੰ ਦੁਬਾਰਾ ਮੇਰੇ ਭਰਾਵਾਂ ਨੇ, ਮੈਂਬਰ ਸਾਹਿਬਾਨ ਨੇ ਮੈਨੂੰ ਸਹਿਮਤੀ ਨਾਲ ਦੁਬਾਰਾ ਮੈਂਬਰ ਬਣਾਇਆ, ਮੈਨੂੰ ਖੁਸ਼ੀ ਹੋਈ ਹੈ।
ਹੂੰ
ਮੈਂ ਕੰਮ ਕਰਾਂਗਾ, ਕੰਮ ਕੀਤੇ ਵੀ ਨੇ ਤੇ ਕਰਾਂਗਾ ਵੀ, ਵਧੀਆ ਕੰਮ ਕਰਾਂਗਾ ਸਿੱਖਾਂ ਦੇ ਵਿੱਚ ਜਾ ਕੇ।
ਹੂੰ
ਸਿੱਖੀ ਧਰਮ ਦੇ ਜਿਹੜੇ ਕੰਮ ਨੇ ਨਾ, ਜਿਹੜੇ ਕਿੰਤੂ ਪਰੰਤੂ ਕਰਨ ਵਾਲਿਆਂ ਨੇ ਕਿੰਤੂ ਬੰਦ ਹੋ ਜਾਏਗਾ। ਕਿੰਤੂ ਉਹਨਾਂ ਦਾ ਵੈਸੇ ਵੇ ਕਿੰਤੂ ਹੈ ਨਹੀਂ ਕੋਈ, ਕਿਉਂਕਿ ਉਹਨਾਂ ਨੂੰ ਸੰਨਿਆਸ ਨੇ, ਉਹਨਾਂ ਝੂਠ ਦੀ PhD ਕੀਤੀ, ਉਹਨਾਂ ਝੂਠ ਹੀ ਮਾਰਨੇ ਨੇ।
ਹੂੰ
ਅਸੀਂ ਤੇ ਜਿਹੜੇ ਧਰਮ ਦੇ ਕੰਮ ਕਰਨੇ ਆ ਨਾ, ਉਹ ਬੜੇ ਵਧੀਆ ਤੇ ਢੰਗ ਤਰੀਕੇ ਨਾਲ ਕਰਦੇ ਰਹਾਂਗੇ ਤੇ ਕਰਨੇ ਨੇ।
ਜਦੋਂ 14 ਅਗਸਤ ਨੂੰ ਇਹ ਕਮੇਟੀ ਐਲਾਨੀ ਗਈ ਸੀ 41 ਮੈਂਬਰੀ, ਤਾਂ ਉਸ ਤੋਂ ਬਾਅਦ ਸਹੁੰ ਚੁੱਕਣ ਦਾ ਜਿਹੜਾ ਇੱਕ ਸਮਾਗਮ ਰੱਖਿਆ ਗਿਆ ਸੀ, ਪਰ ਕਹਿੰਦੇ ਕਿ ਚੋਣ ਜਾਬਤਾ ਲੱਗਣ ਕਰਕੇ ਉਹ ਸਥਗਿਤ ਕਰ ਦਿੱਤਾ ਗਿਆ, ਕਿ ਕੁਝ ਟਾਈਮ ਕੀਤਾ ਗਿਆ ਸੀ ਸਥਗਿਤ, ਤਾਂ ਹੁਣ ਦੁਬਾਰਾ ਚੁੱਕੀ ਗਈ ਹੈ। ਕੀ ਕਹਿਣਾ ਚਾਹੋਗੇ, ਜਿਹੜਾ ਚੋਣ ਜਾਬਤਾ ਦੇ ਵਿੱਚ ਇਹ ਸਹੁੰ ਚੁੱਕੀ ਜਾ ਸਕਦੀ ਸੀ?
ਇਹ ਹਰਿਆਣਾ ਸਿੱਖ ਗੁਰਦੁਆਰਿਆਂ 'ਤੇ ਕੋਈ ਚੋਣ ਜਾਬਤਾ ਨਹੀਂ ਲਾਗੂ ਹੁੰਦਾ।
ਜੀ।
ਗੁਰਦੁਆਰਿਆਂ ਦੇ ਵਿੱਚ ਕੋਈ ਚੋਣ ਜਾਬਤਾ ਲਾਗੂ ਨਹੀਂ ਹੁੰਦਾ। ਇਹ ਸਾਡਾ ਸਿੱਖੀ ਦਾ ਕੰਮ ਹੈ, ਧਰਮ ਦਾ ਕੰਮ ਹੈ, ਇਹ ਕੋਈ ਸਾਡਾ ਚੋਣ ਜਾਬਤੇ 'ਚ ਨਹੀਂ ਆਉਂਦਾ। ਚੋਣ ਜਾਬਤੇ 'ਚ ਹੁੰਦੀਆਂ ਸਰਕਾਰੀ ਨੌਕਰੀਆਂ, ਸਰਕਾਰੀ ਸਿਸਟਮ।
ਜੀ। ਹੂੰ ਜੀ।
ਅਸੀਂ ਚੋਣ ਜਾਬਤੇ ਤੋਂ ਬਾਹਰ ਆ।
ਜੀ।
ਸਾਡਾ ਚੋਣ ਜਾਬਤਾ ਉਦੋਂ ਲੱਗਦਾ ਜਦੋਂ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਦਾ ਜਾਂ ਸ਼੍ਰੋਮਣੀ ਕਮੇਟੀ ਦਾ ਇਲੈਕਸ਼ਨ ਹੋਵੇ।
ਹੂੰ
ਸਾਡਾ ਉਹਨਾਂ ਦਿਨਾਂ 'ਚ ਚੋਣ ਜਾਬਤਾ ਲੱਗਦਾ, ਉਹਨਾਂ ਦਿਨਾਂ 'ਚ ਅਸੀਂ ਕੰਮ ਨਹੀਂ ਕਰ ਸਕਦੇ।
ਜੀ।
ਹੁਣ ਸਾਡੇ ਉੱਤੇ ਕੋਈ ਚੋਣ ਜਾਬਤਾ ਨਹੀਂ।
ਜੀ ਪ੍ਰਧਾਨ ਸਾਹਿਬ, ਫਿਰ ਕਿਸ ਤਰੀਕੇ ਦੇ ਨਾਲ ਹੁਣ ਜਿਹੜੇ 11 ਮੈਂਬਰ ਅੱਗੇ ਚੁਣੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਪ੍ਰਬੰਧਕ ਹੋਣਗੇ ਤੇ ਨਾਲ ਤੁਸੀਂ 6 ਮੈਂਬਰ ਚੁਣੇ ਆ, ਉਹ ਕਿਹੜੇ ਕਿਹੜੇ ਨਾਮ ਹੈਗੇ ਨੇ?
ਉਹ ਨਾਮ ਤੁਹਾਨੂੰ ਅੱਗੇ ਵੀ ਦੱਸਿਆ, ਮੈਂ ਦੁਬਾਰਾ ਫਿਰ ਦੱਸ ਦੇਣਾ ਵਾਂ।
ਜੀ।
ਸਾਡਾ ਪ੍ਰਧਾਨ ਤੋਂ ਸ਼ੁਰੂ ਕਰਾਂ ਨਾਮ ਦੱਸਣੇ।
ਜੀ ਬਿਲਕੁਲ।
ਸਾਡਾ ਸੀਨੀਅਰ ਮੀਤ ਪ੍ਰਧਾਨ ਸੁਖਿੰਦਰ ਸਿੰਘ ਜੀ ਸੈਂਕਲ, ਸਾਡਾ ਜੂਨੀਅਰ ਮੀਤ ਪ੍ਰਧਾਨ ਬੀਬੀ ਰਵਿੰਦਰ ਕੌਰ ਜੀ ਜਨਾਨਾ, ਸਾਡਾ ਜਨਰਲ ਸੈਕਟਰੀ ਸੁਖਵਿੰਦਰ ਸਿੰਘ ਜੀ ਮੰਡੇਵਰ, ਸਾਡੇ ਯੂਨੀਅਨ ਸੈਕਟਰੀ ਗੁਲਾਬ ਸਿੰਘ ਜੀ ਮੋਨਕ, ਸਾਡੇ ਐਗਜ਼ੈਕਟਿਵ ਦੇ ਮੈਂਬਰ ਜਸਕੀਰ ਸਿੰਘ ਜੀ ਮੰਗਿਆਣਾ
ਹੂੰ ਜੀ,
ਬਾਬਾ ਜੀ ਆਪਣੇ ਸਤਿਕਾਰਯੋਗ ਬਲਜੀਤ ਸਿੰਘ ਜੀ ਦਾਦੂਵਾਲ, ਜਿਨ੍ਹਾਂ ਦਾ ਬੜਾ ਸਤਿਕਾਰ ਏ, ਤਜਿੰਦਰ ਸਿੰਘ ਜੀ, ਟੀਪੀ ਸਿੰਘ ਅੰਬਾਲਾ, ਬਲਜੀਤ ਸਿੰਘ ਜੀ ਦਾਦੂਵਾਲ, ਪਰਮਜੀਤ ਸਿੰਘ ਜੀ, ਪਰਮਿੰਦਰ ਕੌਰ ਸਿੰਘ ਜੀਂਦ, ਪਰਮਜੀਤ ਸਿੰਘ ਜੀ ਮੱਕੜ, ਗੁਰਪ੍ਰਸਾਦ ਸਿੰਘ ਜੀ ਫਰੀਦਾਬਾਦ।
ਬਲਜੀਤ ਜੀ। ਜਿਸ ਤਰੀਕੇ ਦੇ ਨਾਲ ਹੁਣ ਤੁਹਾਨੂੰ ਦੁਬਾਰਾ ਪ੍ਰਧਾਨ ਚੁਣਿਆ ਗਿਆ ਹੈਗਾ, ਤੇ ਪਹਿਲਾਂ ਜੇ ਅਸੀਂ ਦੇਖੀਏ ਤਾਂ ਕਾਫੀ ਹਰਿਆਣਾ ਕਮੇਟੀ ਵਿਵਾਦਾਂ 'ਚ ਰਹੀ ਹੈ, ਕਿਉਂਕਿ ਪ੍ਰਧਾਨ ਜਿਵੇਂ ਪਹਿਲਾਂ ਕਰਮਜੀਤ ਸਿੰਘ ਮਹੰਤ ਨੂੰ ਚੁਣ ਲਿਆ ਗਿਆ ਤਾਂ ਉਸ ਤੋਂ ਬਾਅਦ ਵਿਵਾਦਾਂ 'ਚ ਹਰਿਆਣਾ ਕਮੇਟੀ ਰਹੀ ਹੈ। ਪਰ ਹੁਣ ਜਦੋਂ ਤੋਂ ਤੁਹਾਨੂੰ ਚੁਣਿਆ, ਕੀ ਕਹਿਣਾ ਚਾਹੋਗੇ, ਪ੍ਰਬੰਧਾਂ ਦੇ ਵਿੱਚ ਕਿੰਨਾ ਕੁ ਸੁਧਾਰ ਆਏਗਾ, ਕਿਵੇਂ ਪ੍ਰਬੰਧ ਜਿਹੜੇ ਉਹ ਚਲਾਏ ਜਾਣਗੇ?
ਤੁਸੀਂ ਪ੍ਰਬੰਧਾਂ ਦਾ ਤੁਸੀਂ ਖੁਦ ਵੇਖ ਲਓ ਜਾ ਕੇ, ਚਾਹੇ ਨਾਢਾ ਸਾਹਿਬ ਚਲੇ ਜਾਓ, ਚਾਹੇ ਪੰਜੋਖਰਾ ਸਾਹਿਬ ਚਲੇ ਜਾਓ, ਚਾਹੇ ਅੰਬਾਲਾ ਮੰਜੀ ਸਾਹਿਬ ਚਲੇ ਜਾਓ, ਚਾਹੇ ਕੁਰੂਕਸ਼ੇਤਰ ਆਓ, ਸਰਾਵਾਂ ਬਣ ਰਹੀਆਂ ਨੇ ਸਾਰੇ ਥਾਵਾਂ ਤੇ।
ਪਰ ਇਹ ਤਾਂ ਕਾਰ ਸੇਵਾ ਵੱਲੋਂ ਬਣਾਈਆਂ ਜਾ ਰਹੀਆਂ ਨੇ।
ਸਰਾਵਾਂ ਕਾਰ ਸੇਵਾ ਮਟੀਰੀਅਲ ਅਸੀਂ ਦਿੰਦੇ ਹਾਂ, ਮਟੀਰੀਅਲ ਦੇ ਕੇ ਬਣਵਾ ਰਹੇ ਹਾਂ, ਸਰਾਵਾਂ ਅਸੀਂ ਬਣਵਾ ਰਹੇ ਹਾਂ, ਪ੍ਰਬੰਧ ਅਸਾਂ ਸ਼ੁਰੂ ਕੀਤੇ ਨੇ, ਕੋਈ ਬਾਬੇ ਤੇ ਨਹੀਂ ਬਣਾ ਰਹੇ।
ਜੀ, ਜਿਸ ਤਰੀਕੇ ਦੇ ਨਾਲ ਪਹਿਲਾਂ ਇੱਕ ਮਾਮਲਾ ਵੀ ਸਾਹਮਣੇ ਆਇਆ ਕਿ ਜਿਹੜੀਆਂ ਗੁਰਦੁਆਰਾ ਸਾਹਿਬ ਦੀਆਂ ਗੱਡੀਆਂ ਹੈਗੀਆਂ ਕਿਤੇ ਨਾ ਕਿਤੇ ਨਿੱਜੀ ਹਿੱਤਾਂ ਲਈ ਵਰਤੀਆਂ ਜਾ ਰਹੀਆਂ। ਜਿਸ ਤਰੀਕੇ ਦੇ ਨਾਲ ਪਹਿਲਾਂ ਤੁਸੀਂ ਗੱਡੀ ਲੈ ਕੇ ਵੀ ਆਏ ਹੋ, ਤਾਂ ਉਸ ਤੋਂ ਬਾਅਦ ਲਿਆਉਣ ਤੋਂ ਬਾਅਦ ਵੀ ਨਿੱਜੀ ਪ੍ਰਾਪਰਟੀ ਸਮਝ ਕੇ ਤੁਹਾਡੇ ਤੇ ਹੀ ਪਰਚਾ ਜਿਹੜਾ ਦਰਜ ਕਰ ਦਿੱਤਾ ਜਾਂਦਾ ਹੈ।
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ, ਉਹ ਤੇ ਵਿਚਾਰੇ ਨੂੰ ਸੋਝੀ ਨਹੀਂ ਸੀ ਥਾਣੇਦਾਰ ਨੂੰ। ਗੁਰੂ ਘਰ ਦੀਆਂ ਗੱਡੀਆਂ ਨੇ ਗੁਰੂ ਘਰ ਆ ਗਈਆਂ, ਉਹਨਾਂ ਤੇ ਨਜਾਇਜ਼ ਰੱਖੀਆਂ ਹੋਈਆਂ ਸਨ।
ਜੀ।
ਉਹ ਚੋਰ ਤੇ ਉਹ ਸਨ, ਉਹਨਾਂ ਦਾ ਚੋਰ ਕਿਸੇ ਨੂੰ ਬਣਾ ਦਿੱਤਾ।
ਕਿਹਨਾਂ ਨੇ ਕਰਵਾਇਆ ਸੀ ਵੈਸੇ FIR? ਕਿਹਨਾਂ ਨੇ ਕਰਵਾਇਆ, ਪਰਚਾ ਕਿਹਨਾਂ ਨੇ ਕਰਵਾਇਆ ਸੀ ਤੁਹਾਡੇ ਤੇ?
ਸਾਡੇ ਤੇ ਪਰਚਾ ਨਹੀਂ ਹੋਇਆ, ਅਣਪਛਾਤਿਆਂ ਦੇ ਪਰਚਾ ਹੋਇਆ, ਸਾਡੇ ਤੇ ਕੋਈ ਪਰਚਾ ਨਹੀਂ ਹੋਇਆ।
ਅਣਪਛਾਤਿਆਂ ਤੇ।
ਅਣਪਛਾਤਿਆਂ ਤੇ ਪਰਚਾ ਹੋਇਆ, ਸਾਡੇ ਤੇ ਕੋਈ ਪਰਚਾ ਨਹੀਂ ਹੋਇਆ, ਨਾ ਸਾਡੇ ਕੋਲ ਨਾਂ ਨਾਲ FIR ਦਰਜ ਏ।
ਜੀ।
ਪਰ ਉਹਨਾਂ ਵਿਚਾਰਿਆਂ ਦਾ ਹੈ ਨਹੀਂ।
ਪ੍ਰਧਾਨ ਸਾਹਿਬ, ਇਸ ਤਰੀਕੇ ਦੇ ਨਾਲ ਵੀ ਤੁਸੀਂ ਇੱਥੇ ਸਖਤਾਈ ਵਰਤੋਗੇ ਕਿ ਨਿੱਜੀ ਹਿੱਤਾਂ ਲਈ ਜਿਹੜੇ ਗੁਰੂ ਘਰ ਦੇ ਜਾਂ ਗੱਡੀਆਂ ਨੇ ਜਾਂ ਕੋਈ ਵੀ ਕਾਰਜ ਨੇ ਤਾਂ ਉਹ ਨਾ ਵਰਤੇ ਜਾਣ?
ਬੇਟਾ, ਨਿੱਜੀ ਲਈ ਕੋਈ ਵਰਤਦੇ ਹੀ ਨਹੀਂ, ਸਾਰੇ ਹਰਿਆਣਾ ਕਮੇਟੀ ਲਈ ਵਰਤ ਰਹੇ ਨੇ, ਸਾਰੇ ਹਰਿਆਣਾ ਕਮੇਟੀ ਦੇ ਸਾਡੇ ਬੰਦੇ ਨੇ, ਜਨਰਲ ਸਕੱਤਰ ਕੋਈ ਵੀ ਕੋਈ
ਜਿਹੜੇ ਕੱਢ ਦਿੱਤੇ ਜਾਂਦੇ ਆ ਉਹ ਫਿਰ ਆਪਣਾ ਅਧਿਕਾਰ ਸਮਝਦੇ ਨੇ ਉਹਨਾਂ ਚੀਜ਼ਾਂ ਤੇ।
ਉਹ ਆਪਣਾ ਅਧਿਕਾਰ ਸਮਝਦੇ ਨੇ, ਅਸਾਂ ਉਹਨਾਂ ਤੋਂ ਲੈ ਲਈਆਂ ਨੇ ਗੱਡੀਆਂ, ਵਾਪਸ ਲੈ ਲਈਆਂ ਨੇ।
ਜੀ, ਤੇ ਜੇ ਦੇਖਿਆ ਜਾਵੇ ਤਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਸਿੱਖ ਸੰਗਤ ਦੀ ਇਹੀ ਮੰਗ ਸੀ ਕਿ ਇਲੈਕਸ਼ਨ ਦੇ ਆਧਾਰ ਤੇ ਹੀ ਚੋਣਾਂ ਹੋਣੀਆਂ ਚਾਹੀਦੀਆਂ ਨੇ, ਤਾਂ ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਵੀ ਇਹ ਮੰਗ ਰੱਖ ਸਕਦੇ ਸੀ ਕਿ ਜੇ ਉਹ ਸੰਗਤ ਚਾਹੁੰਦੀ ਹੈ ਉਸੇ ਹੀ ਤਰ੍ਹਾਂ ਉਹ ਕੀਤਾ ਜਾਵੇ?
ਨਹੀਂ, ਅਸੀਂ ਜੋ ਸੰਗਤ ਚਾਹੁੰਦੀ ਅਸੀਂ ਮੰਗ ਕਰਨੇ ਆ, ਪਰ ਸੰਗਤ ਸਾਡੇ ਨਾਲ ਵੀ ਓਨੀ ਹੋਈ ਏ। ਜੋ ਸਰਕਾਰ ਕਰਦੀ ਏ ਉਹ ਸਰਕਾਰ ਦੇ ਨਾਲ ਚੱਲਣਾ ਪੈਂਦਾ ਤੇ ਸਰਕਾਰ ਨੇ ਬਹੁਤ ਚੰਗਾ ਕੀਤਾ ਹੈ।
ਜੋ ਐਕਟ ਬਣਾਇਆ ਗਿਆ ਸੀ, ਜੇ ਐਕਟ ਦੇ ਆਧਾਰ ਤੇ ਗੱਲ ਕਰੀਏ।
ਦੋ ਦੋ 14 ਦਾ ਐਕਟ ਬਣਾਇਆ ਗਿਆ ਹੈ, ਉਹਦੇ ਆਧਾਰ ਤੇ ਕਮੇਟੀ ਸਰਕਾਰ ਬਣਾ ਸਕਦੀ, ਸਰਕਾਰ ਨੇ ਬਣਾਈ ਏ, ਇਲੈਕਸ਼ਨ ਤੋਂ ਬਾਅਦ ਚੋਣਾਂ ਹੋ ਜਾਣਗੀਆਂ।
ਜੀ, ਤਾਂ ਕੀ ਲੱਗਦਾ ਕਿ ਜਦੋਂ ਇਲੈਕਸ਼ਨ ਤੋਂ ਬਾਅਦ ਚੋਣਾਂ ਹੋਣਗੀਆਂ ਤਾਂ ਤੁਹਾਨੂੰ ਜਿਹੜਾ ਪਹਿਲਾਂ ਵੀ ਇਹ ਸੇਵਾ ਸੌਂਪੀ ਗਈ ਸੀ ਕਿ ਵੋਟ ਬੈਂਕ ਜਿਹੜਾ ਉਹ ਤੁਸੀਂ ਸਿੱਖਾਂ ਦਾ ਤਿਆਰ ਕਰੋ, ਸਿੱਖਾਂ ਦੀਆਂ ਵੋਟਾਂ ਜਿਹੜੀਆਂ ਉਹ ਵੱਧ ਗਿਣਤੀ ਦੇ ਵਿੱਚ ਬਣਾਓ, ਤਾਂ ਇਹ ਤੁਹਾਡੇ ਵੱਲੋਂ ਕਾਰਜ ਜਾਰੀ ਰਹਿਣਗੇ?
ਕੋਈ ਨਹੀਂ, ਗੁਰੂ ਬੇਟਾ ਗੁਰੂ ਭਲਾ ਕਰੇਗਾ, ਵੋਟਾਂ ਬਣ ਰਹੀਆਂ ਨੇ ਤੇ ਵੋਟਾਂ ਬਣਦੀਆਂ ਰਹਿਣਗੀਆਂ।
ਜੀ, ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਇਹ ਸਨ ਸਾਡੇ ਨਾਲ ਭੁਪਿੰਦਰ ਸਿੰਘ ਜੀ ਅਸੰਧ।
ਲੈ ਚਾਹ ਲਿਆ ਚੱਲੀਏ।
ਜੁੜੇ ਰਹੋ Rozana Spokesman ਦੇ ਨਾਲ। ਧੰਨਵਾਦ।